ਨੇ ਪੰਜਾਹ ਬੋਤਲਾਂ ਤੂੜੀ ਵਾਲੀ ਉਹਦੇ ਚ ਦੱਬੀਆਂ ਹੋਈਆਂ ਨੇ, ਕੁੱਪ ਚ, ਧੜ ਚ ਦੱਬੀਆਂ ਜਿਹਨੇ। ਹੁਣ ਉਹ ਜਦੋਂ ਹੂਟਰ ਦੀ ਆਵਾਜ਼ ਆਈ ਵੀ ਟੂ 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 ਦੀ ਆਵਾਜ਼ ਆਈ, ਭਾਵੇਂ ਐਂਬੂਲੈਂਸ ਹੀ ਜਾਂਦੀ ਹੋਵੇ, ਬੰਦਾ ਉੱਠ ਕੇ ਬਹਿ ਜਾਂਦਾ, ਹਾਏ ਓਏ ਆ ਗਏ ਪੁਲਿਸ ਵਾਲੇ, ਆ ਪੈ ਗਿਆ ਚੱਕਰ। ਐ ਸੋਚਦਾ ਕਿ ਨਹੀਂ ਬੰਦਾ ਵੀ ਲੈ ਜੀ ਮਾਰੇ ਗਏ ਯਾਰ, ਅੱਜ ਫੜੇ ਗਏ। ਉਹ ਜਿਹੜੇ ਗੁਪਤ ਚਿੱਤਰ ਨੇ, ਜਿਹਦੇ ਹੈ ਹੀ ਨਹੀਂ, ਜਿਹਦੇ ਗੁਪਤ ਚਿੱਤਰ ਹੈ ਹੀ ਨਹੀਂ, ਉਹ ਤੰਗ ਨਹੀਂ ਹੁੰਦਾ। ਤੰਗ ਕੌਣ ਹੁੰਦਾ ਹੈ? ਜਿਹਦੇ ਗੁਪਤ ਚਿੱਤਰ ਹੁੰਦੇ ਐ। ਜੇ ਹੁਣ ਘਰੇ ਤੁਹਾਡਾ ਫੋਨ ਪਿਆ, ਲੌਕ ਖੁੱਲਿਆ ਪਿਆ, ਘਰ ਵਾਲੀ ਚੈੱਕ ਕਰ ਲੇ, ਬੱਚੇ ਚੈੱਕ ਕਰ ਲੈਣ, ਕੋਈ ਟੈਨਸ਼ਨ ਹੈ? ਤੇ ਜਿਹਨੂੰ ਆਉਂਦਾ ਹੋਵੇ ਫੋਨ ਕਿਸੇ ਦਾ, ਉਹ ਫਿਰ ਕੀ ਕਰੂ? ਉਹ ਕਿੰਨੇ ਲੌਕ ਲਾ ਕੇ ਰੱਖੂ ਵੀ ਕਿਸੇ ਦੇ ਹੱਥ 'ਚ ਨਾ ਲੱਗ ਜੇ। ਉਹਦੀ ਬੈਲ ਤੇਜ਼ ਹੋ ਜਾਣੀ ਹੈ, ਇਹਦੀ ਧੜਕਣ ਤੇਜ਼ ਹੋ ਜਾਣੀ ਵੀ ਫਸ ਗਏ। ਹੁੰਦਾ ਨਹੀਂ ਅੱਜ ਕੱਲ੍ਹ। ਹੁਣ ਵੇਖੋ, ਇਹਦੀ ਵਿਆਖਿਆ ਤੇ ਐਂ ਕਰਨੀ ਪਊ, ਸੁਣੋ, ਵਿਆਖਿਆ ਇਹਦੀ ਐਂ ਕਰਨੀ ਪਊ ਨਾ ਅੱਜ ਦੇ ਹਿਸਾਬ ਨਾਲ, ਸਮਝ ਤੇ ਆਵੇ ਗੱਲ, ਕਲੀਅਰ ਤੇ ਕਰ ਲਈਏ ਵੀ ਗੁਪਤ ਚਿੱਤਰ ਬੰਦੇ ਦਾ ਲੇਖਾ ਕਿਵੇਂ ਲੈਂਦੇ ਐ। ਐ ਲੈਂਦੇ ਐ, ਬੰਦੇ ਦੀ ਨੀਂਦ ਹਰਾਮ ਹੋ ਜਾਂਦੀ ਐ, ਹਰ ਵੇਲੇ ਉਹਦਾ ਧੜਕਣ। ਲਓ ਹੁਣ ਹੋਰ ਛੱਡੋ, ਤੁਸੀਂ ਇੱਥੇ ਚੈੱਕ ਕਰੋ, ਇੱਥੇ ਚੈੱਕ ਕਰਿਓ, ਜਿਹੜੇ ਬੰਦਿਆਂ ਦਾ ਸੰਬੰਧ ਕੋਈ ਨਹੀਂ, ਮਾੜਾ ਕੰਮ ਕਰਦਾ ਕੋਈ ਨਹੀਂ, ਘਰ ਵਾਲੀ ਹੈ, ਘਰ ਵਾਲਾ ਪਿਆਰ ਹੈ, ਠੀਕ ਹੈ। ਲੈ ਹੁਣ ਇੱਥੇ ਚੈੱਕ ਕਰਿਓ, ਜਿਹੜੇ ਬੰਦਿਆਂ ਦੇ ਹੈ ਨੇ ਅੱਜ ਆ ਚੈੱਕ ਕਰੋ ਤਲੀਆਂ ਆਪਣੀਆਂ, ਪਸੀਨਾ ਆ ਗਿਆ ਹੋਊ, ਸਿਰ 'ਚ ਖਾਜ ਹੋਣ ਲੱਗ ਪਈ, ਲੱਗ ਪਈ ਹੋਣੀ ਹੈ। ਐ ਦਿਲ ਕਰੋ ਵੀ ਬਾਜ ਨਾਲ ਵਿੱਚ ਖਾਜ ਕਰ ਓਏ, ਸਿਰ 'ਚ ਖਾਜ, ਐ ਪਸੀਨਾ ਆ ਜੂ, ਚਿਪ ਚਿਪ ਕਰਨਗੇ ਹੱਥ। ਇੱਥੇ ਚੈੱਕ ਕਰੋ, ਧੜਕਣ ਤੇ ਹੱਥ ਲਾ ਕੇ ਵੇਖ ਲਓ, ਜਿੰਨੇ ਗਲਤ ਵਾਲੇ ਆ ਨਾ, ਧੜਕਣ ਤੇਜ਼ ਹੋ ਗਈ, ਠਾ ਠਾ ਵੱਜਦੀ, ਬਾਕੀਆਂ ਦੇ ਨਹੀਂ ਵੱਜਦੀ, ਬਾਕੀਆਂ ਨੂੰ ਕੋਈ ਪ੍ਰੋਬਲਮ ਨਹੀਂ। ਲੈ ਕਹਿੰਦੇ ਜੀ ਲੇਖਾ ਲੈਣਗੇ ਗੁਪਤ ਚਿੱਤਰ, ਆ ਹੁਣ ਲੇਖਾ ਦੇਣਾ ਪੈ ਰਿਹਾ ਹੁਣ। ਤੇ ਇਹ ਲੇਖਾ ਅਸੀਂ ਇੱਥੇ ਬੈਠੇ ਨਹੀਂ ਦਿੰਦੇ, ਹਮੇਸ਼ਾ ਦਿੰਦੇ। ਉਹ ਬੰਦਾ ਸਹੀ ਨਹੀਂ ਸੌਂ ਸਕਦਾ, ਜਿੰਨੇ ਗਲਤ ਜ਼ਿਆਦਾ ਕੰਮ ਕਰਦਾ ਓਨਾ ਸਟ੍ਰੈਸ 'ਚ ਹੈ, ਓਨਾ ਦੁਖੀ ਹੈ। ਤੇ ਬਹੁਤ ਵਾਰ ਚਲੋ ਇਹ ਗੱਲ ਹੋਈ ਹੈ, ਫਿਰ ਕਰਦੇ ਹਾਂ ਵੀ ਜਦੋਂ ਨਾ ਆਪਾਂ ਗਲਤ ਕੰਮ ਕਰਦੇ ਹਾਂ ਕੋਈ ਵੀ, ਸਾਡਾ ਜਿਹੜਾ ਸਾਹ ਹੈ ਇਹਦੀ ਰਿਦਮ ਖਰਾਬ ਹੋ ਜਾਂਦੀ ਹੈ, ਆਊਟਪੁੱਟ ਇਨਪੁੱਟ ਬੈਲੈਂਸ ਨਹੀਂ ਰਹਿੰਦੀ। ਜਿਹੜਾ ਸਾਡਾ ਸਾਹ ਹੈ ਉਹ ਧੁੰਨੀ ਤੱਕ ਚੱਲਦਾ ਹੈ, ਚੱਲਣਾ ਚਾਹੀਦਾ। ਤੰਦਰੁਸਤ ਬੰਦੇ ਦਾ ਸਾਹ ਨੱਕ ਰਾਹੀਂ ਜਾਵੇ, ਧੁੰਨੀ ਤੱਕ ਜਾਵੇ, ਧੁੰਨੀ ਤੋਂ ਫਿਰ ਵਾਪਸ ਆਵੇ, ਲੰਮਾ ਸਾਹ ਆਵੇ।
ਫਿਰ ਸਰੀਰ ਦੀਆਂ ਜਿਹੜੀਆਂ ਗੈਸਾਂ ਨੇ ਉਹ ਸਹੀ ਰਹਿੰਦੀਆਂ, ਫਿਰ ਐਸਿਡ ਜਿਹੜੇ ਨੇ ਉਹ ਸਹੀ ਰਹਿੰਦੇ ਐ, ਫਿਰ ਖਾਣਾ ਸਹੀ ਪਚਦਾ ਹੈ। ਜਦੋਂ ਸਾਡੇ ਦਿਮਾਗ ਤੇ ਸਟ੍ਰੈਸ ਪੈਂਦੀ ਹੈ, ਜਦੋਂ ਗਲਤ ਕੰਮ ਕਰਦੇ ਆ ਆਪਾਂ, ਤੂੜੀ ਵਾਲੇ 'ਚ ਪੰਜਾਹ ਬੋਤਲਾਂ ਰੱਖੀਆਂ ਨੇ, ਨਜਾਇਜ਼ ਸਬੰਧ ਉਸਾਰੇ ਨੇ, ਵੱਡੀ ਨਾਲ ਹੀ ਸਾਰਾ ਕੁਝ, ਜਾਂ ਚਿੱਟਾ ਵੇਚਦੇ, ਨਸ਼ਾ ਬੰਦਾ ਵੇਚਦਾ, ਸਾਰੇ ਗਲਤ ਕੰਮ ਕਰਦਾ, ਧਿਆਨ ਨਾਲ ਸੁਣਿਓ, ਉਹ ਬੰਦਾ ਜਿਹੜਾ ਹੈ ਉਹ ਰੈਗੂਲਰ ਜਿਹੜਾ ਉਹਦਾ ਸਾਹ ਦੀ ਰਿਦਮ ਹੈ ਖਰਾਬ ਹੋ ਜਾਂਦੀ ਹੈ। ਉਹਦਾ ਜਿਹੜਾ ਸਾਹ ਹੈ ਉੱਤੋਂ ਹੀ ਮੁੜ ਆਉਂਦਾ, ਸਾਹ ਲੰਬਾ ਨਹੀਂ ਆਉਂਦਾ, ਫਿਰ ਉਹਨੂੰ ਹਿੱਲ ਜਾਂਦਾ ਹੈ ਨਾ। ਜਦੋਂ ਸਾਹ ਦੀ ਰਿਦਮ ਸਟ੍ਰੈਸ ਪੈਣ ਕਰਕੇ ਸਾਹ ਹਿੱਲਦਾ, ਫਿਰ ਸੁਣੋ, ਗਲਤ ਕੰਮ ਕਰਨ ਵਾਲੇ ਬੰਦੇ ਤੇ ਸਟ੍ਰੈਸ ਰਹਿੰਦੀ ਹੈ, ਸਟ੍ਰੈਸ ਕਰ ਵਿੱਚ ਰਹਿਣ ਵਾਲੇ ਬੰਦੇ ਦਾ ਸਾਹ ਹਿੱਲਦਾ ਹੈ, ਜਿਹਦਾ ਸਾਹ ਹਿੱਲਦਾ ਹੈ ਉਹਦੀ ਬਾਡੀ ਵਿੱਚ ਗੈਸਾਂ ਦੀ ਮਾਤਰਾ ਹਿੱਲ ਜਾਂਦੀ ਹੈ, ਜਿਹਦੀ ਗੈਸਾਂ ਦੀ ਮਾਤਰਾ ਹਿੱਲ ਜਾਂਦੀ ਹੈ ਉਹਦੇ ਐਸਿਡ ਹਿੱਲ ਜਾਂਦੇ ਨੇ, ਜਿਹੜੇ ਇਮਿਊਨ ਸਿਸਟਮ ਖਰਾਬ ਹੋ ਜਾਂਦਾ ਹੈ ਤੇ ਬਿਮਾਰੀਆਂ ਬਹੁਤੀਆਂ ਆਉਂਦੀਆਂ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਬਿਮਾਰੀਆਂ ਆਉਂਦੀਆਂ, ਪੇਟ ਖਰਾਬ ਰਹਿਣ ਲੱਗ ਜਾਂਦਾ ਹੈ, ਖਾਣਾ ਪਚਨੋਂ ਹਟ ਜਾਂਦਾ ਹੈ। ਗਲਤ ਕੰਮ ਕਰਨ ਵਾਲਾ ਬੰਦਾ ਤਨ ਮਨ ਕਰਕੇ ਹੀ ਰੋਗੀ ਨਹੀਂ ਹੁੰਦਾ, ਤਨ ਕਰਕੇ ਵੀ ਰੋਗੀ ਰਹਿਣਾ ਸ਼ੁਰੂ ਹੋ ਜਾਂਦਾ ਹੈ। ਇਹਨੂੰ ਕਹਿੰਦੇ ਨੇ ਦੁੱਖ ਭੋਗਦਾ ਗਲਤ ਕੰਮ ਕਰਕੇ ਬੰਦਾ, ਇਹ ਭੋਗਣਾ ਪੈਂਦਾ ਹੈ। ਗੁਪਤ ਚਿੱਤਰ ਬੰਦੇ ਤੋਂ ਲੇਖਾ ਲੈਂਦੇ ਐ, ਮਨ ਵੀ ਪੀੜਿਆ ਜਾਂਦਾ ਤੇ ਤਨ ਵੀ ਪੀੜਿਆ ਜਾਂਦਾ ਹੈ, ਸਰੀਰ ਵੀ ਦੁਖੀ ਹੋਊ ਭਾਈ, ਜਾਨ ਛੁੱਟਦੀ ਥੋੜੋ ਆ ਕਿਤੇ। ਜਦੋਂ ਤੁਹਾਨੂੰ ਇਹ ਗੱਲ ਸਮਝ ਆਊ ਨਾ ਪਿਆਰਿਓ, ਤੁਸੀਂ ਕਹੋਗੇ ਬੰਦੇ ਨੂੰ ਸਜ਼ਾ ਦੇਣੀ ਹੈ ਗਲਤ ਕੰਮ ਕਰਨ ਵਾਲੇ ਨੂੰ, ਲੈ ਦੱਸੋ ਸਜ਼ਾ ਕੀ ਦੇਣੀ ਹੈ? ਇਹ ਤੇ ਸਜ਼ਾ ਭੋਗ ਰਿਹਾ ਹੈ, ਇਹਨੂੰ ਸਜ਼ਾ ਕੀ ਦਵੋਗੇ? ਇਹ ਤੇ ਦੁਖੀ ਹੈ, ਇਹਦੀ ਤੇ ਨੀਂਦ ਹਰਾਮ ਹੋਈ ਪਈ ਹੈ। ਤੁਸੀਂ ਕਹਿੰਦੇ ਹੋ ਇਹਨੂੰ ਸਜ਼ਾ ਦਿਓ, ਸਜ਼ਾ ਕੀ ਦੇਣੀ ਹੈ? ਜਿਸ ਦਿਨ ਤੋਂ ਇਹਨੇ ਸ਼ੁਰੂ ਕੀਤਾ ਮਾੜੇ ਕੰਮ ਕਰਨੇ, ਸਜ਼ਾ ਭੋਗ ਰਿਹਾ। ਰੱਬ ਦਾ ਕਾਨੂੰਨ ਹੈ ਜਿਹੜਾ, ਰੱਬ ਦਾ ਧਰਮ, ਉਹਨੂੰ ਸਜ਼ਾ ਦੇ ਰਿਹਾ। ਖਸਮ ਵਿਸਾਰ ਕੀਏ ਰਸ ਭੋਗ, ਤਾਂ ਤਨ ਲੋ ਪੜੋ।
ਖਸਮ ਵਿਸਾਰ ਕੀਏ ਰਸ ਭੋਗ, ਤਾਂ ਤਨ ਉਠ ਖਲੋਏ ਰੋ। ਮਨ ਅੰਧੇ ਕੋ ਮਿਲੈ ਸਜਾਏ, ਵੈਦ ਨਾ ਭੋਲੇ ਦਾਰੂ ਲਾਏ।
ਕਹਿੰਦੇ ਇਹਦਾ ਇਲਾਜ ਫਿਰ ਵੈਦ ਨਹੀਂ ਕਰ ਸਕਦੇ।
ਇਹਦਾ ਇਲਾਜ ਵੈਦ ਕੀ ਕਰਨਗੇ? ਜਿਹੜਾ ਬੰਦਾ ਆਪ ਹੀ ਕਸੂਤਾ ਫਸਿਆ ਹੈ, ਮਾੜੇ ਕੰਮ ਕਰਨ ਕਰਕੇ ਦੁਖੀ ਰਹਿੰਦਾ ਹੈ, ਉਹਨੂੰ ਵੈਦ ਕੀ ਠੀਕ ਕਰੂ ਭਾਈ? ਵੈਦਾਂ ਕੋਲੇ ਦਾ ਕੋਈ ਇਲਾਜ ਨਹੀਂ। ਇਸ ਕਰਕੇ ਡੈਫੀਨੇਸ਼ਨ ਸਹੀ ਸਮਝੋ ਧਰਮ ਦੀ। ਗੁਰਬਾਣੀ ਨੂੰ ਜਦੋਂ ਐਦਾਂ ਸਮਝਾਂਗੇ ਫਿਰ ਇੱਕਦਮ ਦਿਮਾਗ 'ਚ ਆ ਜਾਣਾ ਵੀ ਮਨਾ ਗਲਤ ਕੰਮ ਕਰੀ ਨਾ, ਗੁਪਤ ਚਿੱਤਰ ਤੰਗ ਕਰਨਗੇ। ਹੁਣ ਸਾਡੇ ਮਨ 'ਚ ਪਤਾ ਕੀ ਹੈ, ਚੱਲ ਯਾਰ ਮਰਾਂਗੇ ਫੇਰ ਜਿਹੜੇ ਗੁਪਤ ਚਿੱਤਰ ਵੇਖੀ ਜਾਊ, ਹੁਣ ਤੇ ਨਜ਼ਾਰੇ ਲਓ। ਆਖੋ ਸਤਨਾਮ ਜੇ ਐ ਸਮਝੀਏ ਤੇ ਅੱਜ ਸਮਝ ਆਵੇ ਵੀ ਅੱਜ ਛੱਡ, ਅੱਜ ਜ਼ਿੰਦਗੀ ਸੋਹਣੀ ਬਣੇ।
ਵਾਹਿਗੁਰੂ।
ਤੇ ਜੇ ਮਰਨ ਤੋਂ ਬਾਅਦ ਵਾਲੇ ਨੇ ਉਹ ਫਿਰ ਅਗਲਾ ਕਹਿੰਦਾ ਯਾਰ ਮਰਾਂਗੇ ਤੇ ਵੇਖਾਂਗੇ, ਹੁਣ ਤੇ ਐਸ਼ ਕਰ ਲੋ। ਹੁਣ ਕਿੰਨੇ ਵੇਖਿਆ? ਅਸੀਂ ਤੇ ਅੱਜ ਐਸ਼ ਕਰਦੇ ਆਂ, ਅੱਜ ਵਧੀਆ, ਤੇ ਅਸੀਂ ਮਰਾਂਗੇ ਤੇ ਫਿਰ ਵੇਖੀ ਜਾਊ। ਤਾਂ ਕਰਕੇ ਖਲਾਰਾ ਪੈ ਗਿਆ ਬਹੁਤਾ। ਇਹ ਤੇ ਸਿੱਧੀਆਂ ਸਿੱਧੀਆਂ ਗੱਲਾਂ ਸੀ, ਜਿਹੜਾ ਸਾਡੇ ਅੰਦਰ ਨਾ ਗੰਦ ਪਵੇ, ਅੰਦਰ ਖਲਾਰਾ ਨਾ ਪਵੇ ਭਾਈ। ਗਲਤ ਕੰਮ ਕਰਨ ਕਰਕੇ ਬੰਦਾ ਅੰਦਰੋਂ ਹਿੱਲ ਜਾਂਦਾ ਪੂਰੀ ਤਰ੍ਹਾਂ। ਤੇ ਸਾਡੇ ਗੁਰੂ ਜੀ ਕਹਿੰਦੇ ਐ ਅੰਦਰੋਂ ਸ਼ਾਂਤ ਰਵੇਂ, ਅੰਦਰੋਂ ਸਹੀ ਰਵੇਂ, ਤੇ ਇਹ ਤਾਂ ਹੀ ਰਹਿ ਸਕਦਾ ਹੈ ਜੇ ਤੇਰੇ ਗੁਪਤ ਚਿੱਤਰ ਹੋਣ ਹੀ ਨਾ, ਮਾੜੇ ਕੰਮ ਕਰੀਏ ਹੀ ਨਾ। ਤੇ ਮਾੜੇ ਕੰਮ ਕਰਾਂਗੇ ਤੇ ਦੁਖੀ ਤੇ ਫਿਰ ਹੋਣਾ ਹੀ ਪੈਣਾ। ਉਹ ਪਿਕਚਰਾਂ ਤੇਰੇ ਅੰਦਰ ਬਣੀ ਜਾਣਗੀਆਂ, ਇੱਕ ਇੱਕ ਸਾਹਮਣੇ ਆਉਂਦੀ ਹੈ, ਫਿਰ ਕੱਲੀ ਕੱਲੀ ਪਿਕਚਰ ਸਾਹਮਣੇ ਆਉਂਦੀ ਹੈ। ਤੇ ਖਹਿੜਾ ਨਹੀਂ ਛੱਡਣਾ ਸਾਡੇ ਮਾੜੇ ਕੰਮਾਂ ਨੇ ਭਾਈ, ਮਾੜੇ ਕਰਮਾਂ ਨੇ ਸਾਡਾ ਖਹਿੜਾ ਨਹੀਂ ਛੱਡਣਾ। ਬਸ ਇਹ ਇਹਦੇ ਤੋਂ ਬਚਣ ਦੀ ਕੋਸ਼ਿਸ਼ ਕਰੀਏ। ਸੋ ਜਿਹੜੀ ਆਪਾਂ ਗੱਲ ਕਰਦੇ ਸੀ ਹੁਣ ਫੇਰ ਸੁਣੋ। ਸ਼ੁਰੂ ਆਪਾਂ ਇੱਥੋਂ ਕੀਤਾ ਸੀ ਵੀ ਸਤ ਸੰਗਤ ਵਿੱਚ ਕੀ ਲੈਣ ਆਉਣਾ ਭਲਾ? ਗਿਆਨ ਲੈਣ, ਸਮਝ ਲੈਣ, ਅਕਲ ਲੈਣ। ਤੇ ਇਹਦੇ ਵਿੱਚ ਕੋਈ ਸ਼ੱਕ ਨਹੀਂ, ਜਿਹੜਾ ਆਪਾਂ ਸ਼ਬਦ ਪਹਿਲਾਂ ਪੜ੍ਹ ਕੇ ਹਟੇ ਆ ਨਾ ਕਬੀਰ ਸਾਹਿਬ ਦਾ, ਉਹਦੀਆਂ ਲਾਸਟ ਪੰਕਤੀਆਂ ਵਿੱਚ ਆਪਾਂ ਪੜ੍ਹਿਆ ਹੈ ਵੀ ਕੋਈ ਗਾਵੇ ਕੋ ਸੁਣੈ, ਸੱਚ ਦੀ ਵਿਚਾਰ ਸੁਣੋ ਗਾਓ। ਇਦਾਂ ਬਹਿ ਕੇ ਗੁਰਬਾਣੀ ਗਾਈਏ ਤੇ ਸੁਣੀਏ। ਕਹਿੰਦੇ ਇਹਦੇ ਵਿੱਚ ਡਾਊਟ ਕੋਈ ਨਹੀਂ, ਸਾਡਾ ਭਲਾ ਹੋ ਜਾਣਾ। ਕੋਈ ਗਾਵੇ ਕੋ ਸੁਣੈ ਹਰ ਨਾਮਾ ਚਿਤ ਲਾਏ, ਕਹੋ ਕਬੀਰ ਸੰਸਾ ਨਹੀਂ ਅੰਤ ਪਰਮਗਤ ਪਾਏ।
ਪਰਮਗਤ
ਗਤੀ ਦਾ ਮਤਲਬ ਹੁੰਦਾ ਸਪੀਡ। ਆਪਾਂ ਕਹਿੰਦੇ ਨਾ ਜਿਵੇਂ ਵੀ ਗੱਡੀ ਕਿੰਨੀ ਸਪੀਡ ਤੇ ਜਾਂਦੀ ਹੈ, ਆਪਣੇ ਪੰਜਾਬੀ ਚ ਹੀ ਕਹਿੰਦੇ ਕਿੰਨੀ ਸਪੀਡ, ਗਤੀ। ਜਿਹੜਾ ਬੰਦਾ ਗੁਰਬਾਣੀ ਟਿਕ ਕੇ ਸੁਣਦਾ ਹੈ, ਗਾਉਂਦਾ ਹੈ, ਉਹਦਾ ਮਾਈਂਡ ਡਿਵੈਲਪ ਹੋ ਜਾਂਦਾ ਹੈ, ਉਹਦਾ ਬ੍ਰੇਨ ਖੁੱਲ ਜਾਂਦਾ ਹੈ। ਚਿੱਤ ਲਾ ਕੇ ਗਾਏਗਾ ਜਿਹੜਾ, ਚਿੱਤ ਲਾ ਕੇ ਸੁਣੇਗਾ, ਕਬੀਰ ਸਾਹਿਬ ਕਹਿੰਦੇ ਕੋਈ ਡਾਊਟ ਨਹੀਂ, ਉਹਦਾ ਦਿਮਾਗ ਕੰਮ ਕਰਨ ਲੱਗ ਜੂ।